ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖੈੜਾ ਦੋਨਾ, ਇਹ ਪਿੰਡ ਕਪੂਰਥਲਾ ਜ਼ਿਲ੍ਹੇ ਦਾ ਹੈ। ਕਪੂਰਥਲੇ ਤੋਂ ਸੁਲਤਾਨਪੁਰ ਲੋਧੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇੱਥੋਂ ਸਿਰਫ 12 ਕਿਲੋਮੀਟਰ ਕਪੂਰਥਲਾ ਸ਼ਹਿਰ ਰਹਿ ਜਾਂਦਾ, ਜਿੱਥੇ ਅੱਜ ਖੜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਲੋਕੇਸ਼ਨ ਗੂਗਲ ਮੈਪ ਤੇ ਚੱਕੋਗੇ ਤਾਂ ਖੈੜਾ ਦੋਨਾ ਪਿੰਡ ਦੀ ਆ ਜੂਗੀ। ਇੱਕ ਵਧੀਆ ਤਰੀਕੇ ਨਾਲ ਚਲਾਇਆ ਹੋਇਆ ਛੋਟਾ ਜਿਹਾ ਫਾਰਮ ਤੁਹਾਨੂੰ ਦਿਖਾਉਣ ਲੱਗਾ, ਜਿਹਦੇ 'ਚ ਲਿਮਟ ਦੇ ਹਿਸਾਬ ਤੇ ਪਸ਼ੂ ਰੱਖੇ ਜਾਂਦੇ ਆ, ਵੀ ਜਿੰਨੇ ਨਗ ਸਾਂਭਣੇ ਆ ਓਨੇ ਰੱਖੇ ਆ। ਜਦੋਂ ਐਕਸਟਰਾ ਪਸ਼ੂ ਤਿਆਰ ਹੋ ਜਾਂਦੇ ਆ ਜਾਂ ਜਿਵੇਂ ਹੁਣ ਸੂਆ ਫਾਰਮਾਂ ਦੇ ਵਿੱਚ ਪੈ ਰਿਹਾ, ਤਾਂ ਨਵੀਆਂ ਵੱਛੀਆਂ ਆਉਣਗੀਆਂ, ਤਾਂ ਉਹ ਤੋਂ ਪਹਿਲਾਂ ਹੀ ਕੁਛ ਗਾਵਾਂ ਵਿਕਾਊ ਇਹਨਾਂ ਨੇ ਕਰਤੀਆਂ। ਇਸ ਪੈਨ ਦੇ ਵਿੱਚ, ਇਸ ਪੋਰਸ਼ਨ ਦੇ ਵਿੱਚ ਕੁਛ ਗਾਵਾਂ ਜਿਹੜੀਆਂ ਹਜੇ ਸੂਣ ਦੇ ਵਿੱਚ ਕੁਛ ਟਾਈਮ ਲੈਂਦੀਆਂ, ਇਹ ਵਿਕਰੀ ਵਾਸਤੇ ਹੈ। ਨਗ ਟੋਟਲ ਜਿਹੜੇ ਮੈਂ ਤੁਹਾਨੂੰ ਦਿਖਾਉਣੇ ਆ ਦੋਸਤੋ 6 ਰਹਿਣਗੇ। 6 ਦੇ ਵਿੱਚੋਂ ਇੱਕ ਵੈੜ ਬਿਲਕੁਲ ਤਾਜੀ ਸੂਈ ਹੋਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਆਪਾਂ ਗੱਲਾਂ ਬਾਤਾਂ ਕਰਾਂਗੇ ਡਿਟੇਲ ਦੇ ਵਿੱਚ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਾ ਉਹਦੀ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰ ਸਕਦੇ ਹੋ, ਤਸੱਲੀ ਕਰਕੇ ਖਰੀਦ ਲਿਓ। ਥੋੜੀ ਜਾਣਕਾਰੀ ਹੋਰ ਦੇਵਾਂ ਦੋਸਤੋ, ਜਿਹੜਾ ਕੋਈ ਨਵਾਂ ਵੀਰ ਖਾਸ ਕਰਕੇ ਕਿਸੇ ਵੀ ਏਰੀਏ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ, ਤੇ ਇਹ ਬੈਲਟ ਹੈ ਜਿਹੜੀ ਉਹ NRI belt ਵੱਜਦੀ ਹੈ, ਮਤਲਬ ਇੱਥੋਂ ਦੇ ਪਰਿਵਾਰ ਬਹੁਤ ਚਿਰ ਪਹਿਲਾਂ ਦੇ ਅਲੱਗ-ਅਲੱਗ ਕੰਟਰੀ ਦੇ ਵਿੱਚ ਸੈੱਟ ਹੈ, ਪਰ ਇਹ ਆਪਦੇ ਕਿੱਤੇ ਨੂੰ ਨਹੀਂ ਛੱਡਦੇ। ਨਾ ਤਾਂ ਇਹਨਾਂ ਨੇ ਪਸ਼ੂ ਪਾਲਣ ਨੂੰ ਛੱਡਿਆ, ਨਾ ਖੇਤੀਬਾੜੀ ਨੂੰ ਛੱਡਿਆ। ਬੇਸ਼ੱਕ ਪਰਿਵਾਰ ਦੇ ਵਿੱਚ ਬਹੁਤੇ ਮੈਂਬਰ ਜਿਹੜੇ ਉਹ ਜਦੋਂ ਮਰਜ਼ੀ ਜਿਹੜੀ ਮਰਜ਼ੀ ਕੰਟਰੀ ਦੇ ਵਿੱਚ ਜਾਂ ਜਿੱਥੇ ਸੈਟਲ ਉੱਥੇ ਜਾ ਸਕਦੇ ਆ, ਪਰ ਇਹਨਾਂ ਦੇ ਵਿੱਚ ਬੱਚਿਆਂ ਨੂੰ ਵੀ ਸ਼ੌਂਕ ਹੈ ਪਸ਼ੂ ਪਾਲਣ ਦਾ। ਅੱਜ ਵੀ ਇੱਕ ਐਸੇ ਵੀਰ ਨਾਲ ਤੁਹਾਨੂੰ ਮਿਲਾਉਂਗਾ ਦੋਸਤੋ, ਛੋਟੀ ਉਮਰ ਦੇ ਵਿੱਚ ਸ਼ੌਂਕ ਪਸ਼ੂ ਪਾਲਣ ਦਾ, ਪਰ ਜਦੋਂ ਚਾਵੇ ਕੈਨੇਡਾ ਦੇਸ਼ ਦਾ ਦੌਰਾ ਕਰ ਸਕਦਾ। ਸੋ ਆਪਾਂ ਗੱਲਾਂ ਬਾਤਾਂ ਕਰਾਂਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਮਿਲਦੇ ਹਾਂ ਆਪਾਂ ਉਸ ਵੀਰ ਨੂੰ ਤੇ ਇਸ ਗਾਂ ਤੋਂ ਸ਼ੁਰੂਆਤ ਕਰਾਂਗੇ ਵੀਡੀਓ ਦੀ, ਉਸ ਤੋਂ ਬਾਅਦ ਚ ਦੂਜੇ ਨਗ ਤੁਹਾਨੂੰ ਦਿਖਾ ਦੇਣੇ ਆ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਰਣਵੀਰ ਸਿੰਘ ਖੜਾ।
ਅੱਛਾ ਵੀਰ, ਪਸ਼ੂ ਪਾਲਣ ਦਾ ਸ਼ੌਂਕ ਫਿਰ ਕਦੋਂ ਕੁ ਤੋਂ ਹੈ, ਕਦੋਂ ਕੁ ਤੋਂ ਗਾਵਾਂ ਨਾਲ ਜੁੜੇ ਹੋਏ ਹੋ?
ਮੈਂ 7-8 ਸਾਲ ਦਾ ਸੀ ਜਦੋਂ ਮੈਨੂੰ ਸ਼ੌਕ ਪਿਆ ਹੋਇਆ।
ਅੱਛਾ, ਵੈਸੇ ਮੈਂ ਸ਼ੁਰੂ ਚ ਇੱਕ ਜ਼ਿਕਰ ਕੀਤਾ ਵੀ ਪਰਿਵਾਰ ਜਿਹੜਾ NRI ਪਰਿਵਾਰ ਆ, ਮਤਲਬ ਬਹੁਤੀ ਫੈਮਿਲੀ ਆਪਣੀ ਬਾਹਰ ਸੈਟਲ ਹੈ।
ਹਾਂਜੀ ਹਾਂਜੀ
ਤੁਸੀਂ ਵੀ ਮੈਨੂੰ ਪਤਾ ਲੱਗਾ ਬਾਈ ਜੀ ਹੋਰਾਂ ਤੋਂ ਵੀ ਜਾ ਸਕਦੇ ਹੋ ਜਦੋਂ ਮਰਜ਼ੀ, ਹੈ ਨਾ?
ਹਾਂਜੀ, ਪਰ ਨਹੀਂ, ਇੱਥੇ ਵਧੀਆ ਜ਼ਿਆਦਾ।
ਇੱਥੇ ਜ਼ਿਆਦਾ ਵਧੀਆ।
ਹਾਂਜੀ,
ਠੀਕ ਹੈ, ਫਿਰ ਪਸ਼ੂ ਜਿਹੜੇ ਉਹ ਸ਼ੌਂਕ ਨਾਲ ਸੰਭਾਲਾਂਗੇ।
ਸ਼ੌਂਕ ਨਾਲ ਪੂਰੇ।
ਅੱਛਾ, ਇੱਕ ਆਪਾਂ ਸ਼ੁਰੂ ਚ ਗੱਲ ਕੀਤੀ, ਵੈਸੇ ਜਦੋਂ ਆਪਾਂ ਕੈਮਰਾ ਨਹੀਂ ਚਲਾਉਂਦੇ ਵੈਸੇ ਗੱਲਾਂ ਕਰਦੇ ਆਂ।
ਹਾਂਜੀ,
ਇਸ ਵੱਛੀ ਨੂੰ ਫਿਰ ਤੂੰ ਸਾਂਭਿਆ ਸੀ ਇਹ ਗਾਂ ਜਿਹੜੀ ਹੁਣ ਸੂਈ ਵੀ ਹੈ?
ਹਾਂਜੀ।
ਠੀਕ ਹੈ, ਕਿੰਨਵਾਂ ਸੂਆ ਸੂਪੀ ਹੈ?
ਦੂਜਾ।
ਦੂਜਾ ਸੂਆ।
ਹਾਂਜੀ,
ਇਹਦੀ ਕਾਵਿੰਗ ਕਿੱਦੇ ਹੋਈ ਹੈ, ਕਦੋਂ ਸੂਈ ਹੈ ਇਹ?
ਕੱਲ ਸਵੇਰ ਦੀ ਸੂਈ ਹੋਈ 6 ਵਜੇ ਦੀ।
ਕੱਲ ਸਵੇਰੇ 6 ਵਜੇ ਸੂਈ ਹੈ।
ਹਾਂਜੀ,
ਪਹਿਲੇ ਸੂਏ ਦੁੱਧ ਇਹਨੇ ਕਿੰਨਾ ਦਿੱਤਾ?
40 ਪਲੱਸ ਦਿੱਤਾ ਇਹਨੇ।
40 ਪਲੱਸ ਦਿੱਤਾ।
ਹਾਂਜੀ,
ਅੱਛਾ, ਇਹ ਪਤਾ ਹੈ ਕਿਹੜੇ ਸੀਮਨ ਦੀ ਹੈ?
ਆਪ ਇਹ ABS ਦੀ ਆ, ਮਗਰ ਇਹਦੀ ਵੱਛੀ ਹਲਕ ਦੀ ਆ।
ਹਾਂ, ਵੱਛੀ ਹਲਕ ਬੁੱਲ ਦੀ ਹੈ ਤੇ ਇਹ ABS ਦੇ ਕਿਸੇ ਬੁੱਲ ਦੀ ਆਪ ਵੈੜ ਹੈਗੀ।
ਆਪ ਆ। ਹਾਂਜੀ,
ਅੱਛਾ, ਛੋਟੇ ਵੀਰ, ਤੇਰੀ ਸਮਝ ਮੁਤਾਬਕ ਐਤਕੀ ਇਹਨੂੰ ਦੁੱਧ ਕਿੰਨਾ ਦੇਣਾ ਚਾਹੀਦਾ ਹੈ ਚੰਗੀ ਕੇਅਰ?
ਮੇਰੇ ਸੋਚ ਮੁਤਾਬਕ 50 ਪਲੱਸ ਜਾਊਗੀ। ਹੁਣ ਠੰਡ ਨਵੰਬਰ ਚ ਸੂਈ ਨਾ ਇਹ,
50। ਪਿਛਲੀ ਵਾਰ ਜਦੋਂ 40 ਦਿੱਤਾ ਉਦੋਂ ਕਿਹੜੀ ਰੁੱਤ 'ਚ ਸੂਈ ਸੀ?
ਉਦੋਂ ਗਰਮੀਆਂ 'ਚ ਸੂਈ ਸੀ ਇਹ।
ਗਰਮੀਆਂ 'ਚ ਸੂਈ ਸੀ।
ਹਾਂਜੀ,
ਠੀਕ ਹੈ। ਕੀਮਤ ਆਪਾਂ ਫੋਨ ਦੇ ਉੱਤੇ ਰੱਖਾਂਗੇ ਜਾਂ ਵੀਡੀਓ 'ਚ ਹੋਣਗੇ?
ਆਪਣਾ ਫੋਨ ਦੇ ਉੱਪਰ ਹੀ ਕਰਾਂਗੇ।
ਫੋਨ ਤੇ ਰੱਖਾਂਗੇ।
ਹਾਂਜੀ।
ਦੋਸਤੋ, ਮੈਂ ਬਹੁਤੇ ਕੁਐਸਚਨ ਛੋਟੇ ਵੀਰ ਨੂੰ ਉਸ ਕਰਕੇ ਨਹੀਂ ਉਸ ਤਰੀਕੇ ਨਾਲ ਪੁੱਛਣੇ ਵੀ ਕਿਸੇ ਗੱਲੋਂ ਉਲਝੇ। ਇੱਕ ਗੱਲ ਤੁਹਾਨੂੰ ਦੱਸ ਦਿਆਂ ਵੀ 40 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜਾ ਸੂਆ ਵੈੜ ਸੂਈ ਹੈ, ਸੁਬਾਹ ਦੀ ਮਿਲਕਿੰਗ ਹੋਈ ਵੀ ਹੈ, ਸੁਬਾਹ ਚਵਾਈ ਇਹਦੀ ਕੀਤੀ ਵੀ ਆਪਣੀ।
ਹਾਂਜੀ।
ਠੀਕ ਹੈ, ਇਹਨੂੰ ਫੜ ਕੇ ਤੋਰਿਓ ਵੀਰ ਅੱਗੇ ਨੂੰ।
ਰਾਮੂ ਮੜਿਆ ਤੋਰੀ।
ABS ਦੇ ਕਿਸੇ ਬੁੱਲ ਦੀ ਹੈ ਤੇ ਹਲਕ ਦੀ ਵੱਛੀ ਨੂੰ ਜਨਮ ਦਿੱਤਾ। ਵੱਛੀ ਨਾਲ ਹੋਣ ਕਰਕੇ ਆਪਾਂ ਨੂੰ ਪਤਾ ਗਾਵਾਂ ਪਸਮ ਆਉਂਦੀਆਂ, ਤਾਂ ਦੁੱਧ ਥੋੜਾ ਥੋੜਾ ਤੁਹਾਨੂੰ ਦਿਸਦਾ ਹੋਣਾ ਵੀ ਇਹਨੇ ਕੱਢਣਾ ਸ਼ੁਰੂ ਕਰਤਾ। ਹਜੇ ਸਵੈਲਿੰਗ ਅਡਰ ਤੇ ਹੈ ਕਿਉਂਕਿ ਸੂਈ ਕੱਲ ਹੈ। ਅੱਗੇ ਨੂੰ ਲੈ ਜਾ ਵੀਰ ਹੋਰ। ਬਹੁਤ ਸੋਹਣੀ ਵੈੜ ਦੋਸਤੋ, ਬਹੁਤ ਸੋਹਣਾ ਢਾਂਚਾ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਸ਼ੌਂਕ ਨਾਲ ਸਾਂਭੀ ਹੋਈ ਵੈੜ ਹੈ। ਲਿਆ ਬਾਈ, ਇਹਨੇ ਅੱਗੇ ਵੱਛੀ ਨੂੰ ਜਨਮ ਦਿੱਤਾ ਹੈ, ਹਲਕ ਬੁੱਲ ਦੀ ਵੱਛੀ ਹੈ। ਟੋਟਲ ਡਿਟੇਲ ਜਿੰਨੀਆਂ ਵੀ ਗਾਵਾਂ ਤੁਹਾਨੂੰ ਦਿਖਾਵਾਂਗੇ ਉਹ ਮਿਲ ਜਾਣੀ ਹੈ, ਤੇ ਰਜਿਸਟਰ ਜਾਂ ਇੱਕ ਡਾਇਰੀ ਜਿਹੜੀ ਇੱਕ ਫਾਰਮ ਦੇ ਵਿੱਚ ਜ਼ਰੂਰੀ ਹੈ ਜਿੱਥੇ ਡਾਟਾ ਆਪਾਂ ਲਿਖ ਕੇ ਰੱਖੀਏ, ਤੇ ਉਹ ਬਾਈ ਦੇ ਹੱਥ ਦੇ ਵਿੱਚ ਤੁਸੀਂ ਉਹ ਡਾਇਰੀ ਦੇਖ ਸਕਦੇ ਹੋ। ਕੁਝ ਗਾਵਾਂ ਹੋਰ ਵੀ ਹੈ। ਅੱਛਾ ਬਾਈ, ਇਹ ਗਾਵਾਂ ਜਿਹੜੀਆਂ ਆਪਾਂ ਵੇਚ ਰਹੇ ਆ, ਫਿਰ ਇਹ ਗਿਣਤੀ ਕੁਛ ਘਟਾਉਣ ਦਾ ਇਰਾਦਾ, ਜ਼ਿਆਦਾ ਹੋ ਗਈਆਂ ਗਿਣਤੀ ਦੇ ਵਿੱਚ?
ਹਾਂਜੀ। ਹਾਂਜੀ,
ਠੀਕ ਹੈ, ਮਤਲਬ ਇੱਕ ਪੈਣ ਖਾਲੀ ਹੋ ਜਾਊਗਾ ਤੇ ਨਵੀਆਂ ਵੱਛੀਆਂ ਹੋਰ ਐਡ ਹੋ ਜਾਣਗੀਆਂ ਨਾ।
ਨਵੀਆਂ। ਹਾਂਜੀ, ਮਗਰ ਆਪਣੇ ਜਿੱਦਾਂ ਕਿ ਕਾਫ ਹੋ ਰਹੇ ਹੋ, ਕਾਫ ਤਿਆਰ ਕਰ ਰਹੇ ਹਾਂ ਆਪ।
ਠੀਕ ਹੈ। ਅੱਛਾ, ਉਹ ਨਵੇਂ ਕਾਫ ਹੋਰ ਤਿਆਰ ਕਰ ਰਹੇ।
ਹਾਂਜੀ।
ਸੋ ਦੋਸਤੋ, ਤੁਹਾਨੂੰ ਅੱਗੇ ਕੁਝ ਹੋਰ ਗਾਵਾਂ ਦਿਖਾਉਣੇ ਆ। ਹੁਣ ਆਪਾਂ ਇਸ ਗਾਂ ਦੀ ਡਿਟੇਲ ਦੇ ਦਿੰਨੇ ਆ ਬਾਈ। ਇਹ ਕਿੰਨਵਾਂ ਸੂਆ ਇਹਨੇ ਅੱਗੇ ਸੂਣਾ?
ਹਾਂਜੀ, ਇਹਨੇ ਤੀਜਾ ਸੂਆ ਸੂਣਾ ਆ।
ਠੀਕ ਹੈ, ਕਿੰਨਾ ਟਾਈਮ ਬਾਕੀ ਹੈ ਇਹਦਾ?
ਹਾਂਜੀ, ਇਹਦੇ 6 ਮਹੀਨੇ ਕੰਪਲੀਟ ਹੋ ਗਏ ਇਹਦੇ।
6 ਕੰਪਲੀਟ ਹੋ ਗਏ ਆ।
ਹਾਂਜੀ,
ਅੱਛਾ, ਇਹ ਹਵਾਨਾ ਹਜੇ ਦਿਖਾ ਰਹੀ, ਇਹਨੂੰ ਡਰਾਈ ਕਰਤਾ ਜਾਂ ਹਜੇ ਕਰ ਰਹੇ ਹੋ?
ਇਹਨੂੰ ਡਰਾਈ ਕਰ ਦਿੱਤਾ।
ਡਰਾਈ ਕਰਤਾ ਹੈ।
ਹਾਂਜੀ,
ਮੇਰੇ ਖਿਆਲ ਚ ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਸ਼ਾਇਦ ਹੁਣ ਹਜੇ ਇੱਕ ਅੱਧੀ ਵਾਰ ਹਜੇ
ਇੱਕ ਆਪਾਂ ਕੱਲ ਨੂੰ ਸਵੇਰ ਨੂੰ ਆਪਾਂ ਇੱਕ ਵਾਰੀ ਇਹਨੂੰ ਖਾਲੀ ਕਰ ਦਾਂਗੇ।
ਫੇਰ ਖਾਲੀ ਕਰ ਦਿਆਂਗੇ।
ਹਾਂਜੀ,
ਠੀਕ ਹੈ। ਅੱਛਾ ਬਈ, ਇਹਦਾ ਪੀਕ ਲੈਵਲ ਦੀ ਜੇ ਗੱਲ ਕਰੀਏ ਤਾਂ ਇਹ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਪਿਛਲੇ ਸੂਇਆਂ ਦੇ ਵਿੱਚ?
ਇਹਨੇ ਦਿੱਤਾ ਹੋਇਆ ਵਾ 47 ਪਲੱਸ ਦਿੱਤਾ ਵਾ।
ਠੀਕ ਹੈ।
ਹੁਣ ਇਹ ਤੀਜੇ ਸੂਏ ਸੂਊਗੀ, ਹੁਣ ਹੋਰ ਵਧੀਆ ਉਮੀਦ ਆ ਇਹ ਤੋਂ।
ਠੀਕ ਹੈ।
ਹਾਂਜੀ,
ਸੋ ਦੋਸਤੋ, ਇਹ ਗਾਂ ਤੁਸੀਂ ਦੇਖ ਸਕਦੇ ਹੋ, ਤੀਜਾ ਸੂਆ ਇਹਨੇ ਸੂਣਾ ਹੈ। ਡਰਾਈ ਕਰ ਰਹੇ ਆ ਬਾਈ ਜੀ ਹੋਰੀ, ਲਗਭਗ ਡਰਾਈ ਹੋ ਗਈ ਹੈ। ਹਾਲਾਂਕਿ ਹਵਾਨਾ ਹਜੇ ਤੁਹਾਨੂੰ ਹਰਾ ਦਿਸਦਾ ਹੋਣਾ ਕਿਉਂਕਿ ਇਹਦਾ ਦੁੱਧ ਹਜੇ ਵੀ ਇੱਕ ਅੱਧੀ ਵਾਰ ਬਾਈ ਜੀ ਹੋਰੀ ਇਹਨੂੰ ਚੋਣਗੇ। 6 ਮਹੀਨਿਆਂ ਦੀ ਗੱਭਣ ਹੈ, 3 ਮਹੀਨੇ ਪਹਿਲਾਂ ਇਹਨੂੰ ਡਰਾਈ ਬਾਈ ਜੀ ਹੋਰੀ ਕਰ ਰਹੇ ਆ, 3 ਮਹੀਨੇ ਦੇ ਬਾਕੀ ਹੈ। ਬਾਕੀ ਜਿਹੜੀ ਵੀ ਗਾਂ ਤੁਸੀਂ ਲਿਜਾਣੀ ਹੈ ਉਹਨੂੰ ਚੈੱਕ ਪਾਸ ਕਰਾਉਣਾ, ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ, ਉਹ ਤੁਹਾਡੇ ਲਈ ਆਪਸ਼ਨਲ ਹੈ, ਤੁਸੀਂ ਆਪਦੀ ਸਮਝ ਮੁਤਾਬਕ ਉਹ ਚੀਜ਼ ਕਰ ਸਕਦੇ ਹੋ। ਇਹਨਾਂ ਵੱਲੋਂ ਜੋ ਚੀਜ਼ਾਂ ਤੁਹਾਨੂੰ ਦੱਸੀਆਂ ਗਈਆਂ ਉਹ ਇੱਥੇ ਜਿਹੜਾ ਉਹ ਹਾਜ਼ਰ ਮਿਲਣਗੀਆਂ। ਸੋ ਬਾਕੀ ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਬਾਰੇ। ਰੇਟ ਜਿਹੜੇ ਫੋਨ ਤੇ ਰਹਿਣਗੇ ਤੇ 6 ਗਾਵਾਂ ਤੁਹਾਨੂੰ ਮੈਂ ਇਸ ਵੀਡੀਓ 'ਚ ਦਿਖਾਊਂਗਾ। ਇਹਦਾ ਵੀ ਪੀਕ ਲੈਵਲ ਬਾਈ ਜੀ ਹੋਰੀ ਦੱਸਦੇ ਆ ਵੀ ਪਿਛਲੇ ਸੂਏ 'ਚ 46-47 ਕਿਲੋ ਵਾਂਗੂ ਰਿਹਾ। ਇਸ ਵਾਰ ਇਹਦੇ ਤੋਂ ਉਮੀਦ ਕਰਦੇ ਆ ਵੀ ਇਹ 50 ਪਲੱਸ ਦੁੱਧ ਦੇ ਦੂਗੀ। 46-47 ਕਿਲੋ ਦੱਸਿਆ ਸੀ ਇਹਦਾ ਦੁੱਧ ਸ਼ਾਇਦ ਨਾ?
ਹਾਂਜੀ ਹਾਂਜੀ
ਠੀਕ ਹੈ। ਸੋ ਬਾਕੀ ਸੀਮਨ ਡਿਟੇਲ ਜਿਹੜਾ ਸੀਮਨ ਇਹਦੇ ਲੱਗਾ ਦੋਸਤੋ, ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਣੀ ਹੈ, ਡੈਰੀ ਦੇ ਵਿੱਚ ਹੈ। ਸੋ ਇਸ ਪੋਰਸ਼ਨ ਦੇ ਵਿੱਚ ਇਹ ਗਾਂ ਰਹਿੰਦੀ ਹੈ ਤੇ ਇਧਰਲੇ ਪਾਸੇ ਇਹਨੂੰ ਛੱਡਤਾ ਹੈ। ਸੋ ਇਹ ਗਾਂ ਤੁਸੀਂ ਦੇਖ ਲਈ, ਇਹ ਤੋਂ ਅੱਗੇ ਕੁਝ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਵਿਕਾਊ ਹੈ। ਇੱਕ ਹੋਰ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਬਾਈ ਜੀ ਹੋਰੀ ਮੇਰੇ ਨਾਲ ਹੈ, ਇਹਨਾਂ ਦੇ ਵੀ ਜੇ ਆਪਾਂ ਗੱਲ ਕਰੀਏ ਤਾਂ ਸ਼ੌਕ ਗਾਵਾਂ ਦਾ ਤੇ ਪਹਿਲਾਂ ਤੋਂ ਇਹਨਾਂ ਨੇ ਕੰਮ ਕੀਤਾ, ਪਰ ਇਹ ਚੰਗੀ ਸੋਚ ਹੈ ਆਪਦੀ ਯੰਗ ਏਜ ਦੇ ਵਿੱਚ ਹੀ ਆਪਦੇ ਬੱਚੇ ਨੂੰ ਜਿਹੜਾ ਕਿਸੇ ਕਿੱਤੇ ਦੇ ਵਿੱਚ ਉਹਨੂੰ ਮੋਹਰੀ ਕਰ ਦੇਣਾ, ਉਹਨੂੰ ਉਸ ਕਿੱਤੇ ਦੀ ਜਿਹੜੀ ਵਾਂਗਡੋਰ ਸੰਭਾਲ ਦੇਣੀ, ਤਾਂ ਕਿ ਬੱਚੇ ਜਿਹੜੇ ਉਹ ਇਸ ਕਿੱਤੇ ਨਾਲ ਪੂਰੀ ਤਰ੍ਹਾਂ ਜੁੜੇ ਰਹਿਣ। ਕਈ ਘਰਾਂ ਦੀ ਇਹ ਸਮੱਸਿਆ ਵੀ ਬਜ਼ੁਰਗ ਜਿਹੜਾ ਉਹ ਇਹ ਸਮਝਦੇ ਨਹੀਂ ਵੀ ਸਾਡਾ ਬੱਚਾ ਜਿਹੜਾ ਹੁਣ ਕੋਈ ਕੰਮ ਆਪ ਦੇ ਹੱਥੀਂ ਕਰਨ ਦੇ ਲਾਇਕ ਹੋ ਗਿਆ। ਸੋ ਜ਼ਰੂਰ ਧਿਆਨ ਦੇਣ ਦੀ ਲੋੜ ਹੈ, ਯੋਗ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ। ਇਹ ਤੋਂ ਅੱਗੇ ਬਈ ਆਪਾਂ ਇੱਕ ਬਲੈਕ ਰੰਗ ਦੀ ਵੈੜ ਦਿਖਾਵਾਂਗੇ।
ਹਾਂਜੀ, ਆ ਜਾ।
ਇਹਨਾਂ ਚੋਂ ਤਿੰਨ ਗਾਵਾਂ ਦੀ ਤੁਸੀਂ AI ਇੱਕੋ ਦਿਨ ਦੱਸਦੇ ਸੀ, ਉਹ ਮੈਨੂੰ ਕਨਫਰਮ ਕਰ ਦਿਓ।
ਹਾਂਜੀ, ਇੱਕ ਆਪਣੀ ਆਹ ਕਾਲੀ ਵਾਲੀ ਵੱਛੀ, ਇੱਕ ਉਹ ਲਾਲ ਵਾਲੀ, ਇੱਕ ਆਪਾਂ ਜਿਹੜੀ ਦਿਖਾਈ ਪਿਛਲੀ।
ਠੀਕ ਹੈ। ਠੀਕ ਹੈ, ਜਿਹੜੀ ਉਹ ਪਹਿਲਾਂ ਉਧਰ ਕਰਤੀ ਹੈ, ਇਹ ਤਿੰਨਾਂ ਦੀ AI ਇੱਕੋ ਦਿਨ ਹੋਈ ਹੈ ਹਨਾ?
ਹਾਂਜੀ ਹਾਂਜੀ
ਫਿਰ ਇਹਨਾਂ ਦੇ 3-3 ਮਹੀਨੇ ਬਾਕੀ ਹੈ ਹੁਣ।
ਹਾਂਜੀ, ਤਿੰਨਾਂ ਦੇ ਤਿੰਨ ਤਿੰਨ ਮਹੀਨੇ।
ਠੀਕ ਹੈ, ਖੋਲ ਦੇ ਬਈ। ਅੱਛਾ, ਇਹ ਪਹਿਲਾ ਸੂਆ ਸੂਗੀ ਜਾਂ ਦੂਜਾ ਸੂਆ ਸੂਗੀ?
ਪਹਿਲਾ ਪਹਿਲਾ।
ਇਹ ਪਹਿਲਾਂ ਨਹੀਂ ਸੂਣਾ ਇਹਨੇ।
ਹਾਂਜੀ,
ਠੀਕ ਹੈ। ਸੋ ਦੋਸਤੋ, ਇਹ ਪਹਿਲਾ ਸੂਆ ਇਹਨੇ ਸੂਣਾ ਹੈ, 6 ਮਹੀਨਿਆਂ ਦੀ ਗੱਭਣ ਹੈ। ਜਿਹੜੀ ਵੈੜ, ਜਿਹੜੀ ਗਾਂ ਅਲੱਗ ਪੋਰਸ਼ਨ ਚ ਛੱਡਤੀ ਹੈ, ਉਹਦੇ ਨਾਲ AI ਹੋਈ ਹੈ ਇੱਕੋ ਦਿਨ, 6 ਮਹੀਨਿਆਂ ਦੀ ਇਹ ਗੱਭਣ ਹੈ। ਸੋ ਹਾਈਟ ਲੈਂਥ ਚੰਗੀ ਹੈ, ਸਿੰਗ ਦਾਗਣ ਤੋਂ ਬਾਅਦ ਚ ਇੱਕ ਸਿੰਗ ਦੀ ਫੋਟ ਫੁੱਟ ਕੇ ਨਾਲ ਛੋਟਾ ਜਿਹਾ ਸਿੰਗ ਦਿਸਦਾ ਹੈ, ਕੱਦ ਕਾਠ ਚੰਗੇ ਦੀ ਹੈ ਵੈੜ ਇਹ। ਸੋ ਇਹ ਪਹਿਲਣ ਵੈੜ ਸੂਗੀ ਦੋਸਤੋ, ਇਹ ਵੀ ਫੋਰ ਸੇਲ ਆ, ਵਿਕਾਊ ਹੈ ਦੋਸਤੋ। ਇੱਕੋ ਦਿਨ AI ਜਿਨ੍ਹਾਂ ਦੀ ਹੋਈ ਸੀ, ਇਹਦੇ ਚ ਇੱਕ ਉਹ ਲਾਲ ਵੱਛੀ ਸੀ, ਇਹਨੂੰ ਬਾਅਦ ਚ ਆਪਾਂ ਤੋਰਦੇ ਆਂ। ਪਹਿਲਾਂ ਆਪਾਂ ਵੀਰ ਤੋਂ ਐਸ ਗਾਂ ਦੀ ਡਿਟੇਲ ਪੁੱਛ ਲਈਏ। ਬਈ ਇਸ ਵੈੜ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂ, ਕਿੰਨਾ ਟਾਈਮ ਬਾਕੀ ਹੈ?
ਇਹਨੂੰ 45 ਦਿਨ ਆਪਾਂ ਮੰਨ ਲਈਏ।
ਠੀਕ ਹੈ।
ਹਾਂਜੀ
ਸੋ 1.5 ਮਹੀਨਾ ਬਾਕੀ ਹੈ।
ਹਾਂਜੀ, ਇਹਦਾ ਦੂਜਾ।
ਸੂਆ ਕਿੰਨਵਾਂ ਹੋਊਗਾ ਇਹਦਾ? ਦੂਜਾ ਸੂਆ।
ਹਾਂਜੀ
ਠੀਕ ਹੈ। ਸੋ 45 ਦਿਨ ਬਾਕੀ, ਦੁੱਧੋਂ ਡਰਾਈ ਹੈ, ਹਵਾਨਾ ਬਣਾਉਂਦੀ ਆਉਂਦੀ ਹੈ।
ਹਾਂਜੀ
ਇਹਨੂੰ ਆਪਾਂ ਥੋੜਾ ਹੋਰ ਤੋਰ ਦਿੰਨੇ ਅੱਗੇ ਨੂੰ।
ਹਾਂਜੀ
ਹਵਾਨਾ ਤੁਸੀਂ ਦੇਖ ਲਓ ਗਾਂ ਦਾ, ਚੰਗਾ ਸੋਹਣਾ ਹਰਾ ਕਰਦੀ ਆਉਂਦੀ ਹੈ। ਪਰ ਤੁਸੀਂ 45 ਦਿਨ ਜਾਣੀ 1.5 ਮਹੀਨਾ ਮੰਨ ਕੇ ਚੱਲਿਓ ਇਸ ਗਾਂ ਦਾ ਪੈਂਡਿੰਗ ਹੈ। ਡਾਟਾ ਸਾਰਾ ਡੈਰੀ ਚੋਂ ਮਿਲ ਜਾਣਾ, ਸੋ ਤੁਸੀਂ ਦੇਖ ਲਓਗੇ ਜਦੋਂ ਵੀ ਕੋਈ ਵੀਰ ਇੱਥੇ ਵਿਜ਼ਿਟ ਕਰਦਾ ਹੈ, ਇਸ ਨਾਲ ਪਸ਼ੂਆਂ ਨੂੰ ਖਰੀਦਣ ਵਾਸਤੇ ਪਹੁੰਚਦਾ ਤਾਂ ਡਾਟਾ ਸਾਰਾ ਤੁਹਾਨੂੰ ਲਿਖਤ ਰੂਪ ਦੇ ਵਿੱਚ ਮਿਲ ਜਾਣਾ। ਚੰਗੇ ਕੱਦ ਕਾਠ ਦੀ ਗਾਂ, ਦੂਜੇ ਸੂਏ ਵਾਸਤੇ ਇਹ ਗੱਭਣ, ਹਵਾਨਾ ਬਹੁਤ ਸੋਹਣਾ ਬਣਾਊ, ਕੱਟ ਵਾਲਾ ਦਿਸਦਾ, ਖੁੱਚਾਂ ਤੋਂ ਉੱਤੇ ਹੈ, ਥਣ ਹੱਥੀ ਚਵਾਈ ਵਾਲਾ, ਦੋਨਾਂ ਸਾਈਡ ਤੇ ਮਿਲਕ ਵੇਨ ਜਾਂ ਜਿਹੜੀਆਂ ਸੌਰੀ ਵੇਨਜ ਵਗੈਰਾ ਨਸਾਂ ਹੁੰਦੀਆਂ ਹਵਾਨੇ ਤੇ ਨਾੜਾਂ ਹੁੰਦੀਆਂ, ਉਹ ਹੁਣੇ ਹੀ ਬਹੁਤ ਦਿਸਦੀਆਂ। ਹਾਲਾਂਕਿ ਹਜੇ ਹਵਾਨਾ ਤਾਂ ਇਹਨੇ ਭਰਨਾ ਹੈ ਕਿਉਂਕਿ ਨੇੜਾ ਆ, ਪਸ਼ੂ ਪੂਰਾ ਭਰਦਾ, ਪਰ 40-45 ਦਿਨ 45 ਦਿਨ ਇਸ ਗਾਂ ਦੇ ਬਾਕੀ ਹੈ। ਇਸ ਸਾਈਡ ਤੋਂ ਤੁਸੀਂ ਹਵਾਨਾ ਦੇਖ ਸਕਦੇ ਹੋ।
ਇੱਕ ਹੋਰ ਗਾਂ ਜਿਹੜੀ ਇੱਧਰ ਦਿਖਾਵਾਂਗੇ ਬਾਈ, ਇਹਨੂੰ ਲਿਆਈ ਹੁਣ ਬਾਹਰ।
ਆ ਆਪਣੇ ਵੱਡੀ ਗਾਂ ਲਿਆ।
ਇਹਦੀ ਡਿਟੇਲ ਕੀ ਹੈ ਬਾਈ? ਕਿੰਨਵਾਂ ਸੂਆ ਇਹਨੇ ਸੂਣਾ?
ਇਹਨੇ ਦੂਜਾ ਸੂਆ ਸੂਣਾ ਵੀਰੇ। ਤੇ ਇਹ ਵੀ ਆਪ ਪ੍ਰੈਗਨੈਂਟ ਹਲਕ ਤੋਂ ਹੀ ਆ।
ਠੀਕ ਹੈ।
ਹਾਂਜੀ।
ਅੱਛਾ, ਇਹ ਕਿੰਨਾ ਟਾਈਮ ਬਾਕੀ ਹੈ ਇਹਦਾ?
ਇਹਦਾ ਆਪਾਂ 1.5 ਮਹੀਨਾ ਇਹਦਾ ਮੰਨ ਲਈਏ ਆਪਾਂ ਵੀ।
ਠੀਕ ਹੈ।
ਹਾਂਜੀ।
ਜਾਣੀ ਉਹੀ 40 45 ਦਿਨ ਇਹ ਵੀ ਲਊਗੀ।
45 ਦਿਨ ਇਹਦੇ ਮੰਨ ਲਈਏ। ਹਾਂਜੀ।
ਸਟਰਕਚਰ ਇਹਦਾ ਵੀ ਬਹੁਤ ਵੱਡਾ, ਉੱਤੋਂ ਬਿਲਕੁਲ ਸਿੱਧੀ ਹੈ। 45 ਦਿਨ, 40 45 ਦਿਨ ਇਹਦੇ ਬਾਕੀ ਹੈ, ਇਹਨੇ ਹਜੇ ਦੁੱਧ ਲਾਹੁਣਾ ਸ਼ੁਰੂ ਕਰਨਾ ਹੈ। ਵੈਸੇ ਰੁੱਖ ਪਤਾ ਲੱਗਣ ਲੱਗ ਗਿਆ ਹੁਣ, ਸਮਝ ਲਓ ਵੀ ਇਹ ਥੋੜੇ ਚਿਰ ਚ ਹਵਾਨਾ ਭਰਨਾ ਸ਼ੁਰੂ ਕਰ ਦੂ। ਚੰਗੇ ਕੱਦ ਕਾਠ ਦੀ ਹੈ ਇਹ। ਹੁਣ ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ ਦੋਸਤੋ, ਥਾਂ ਇੱਥੇ ਕੱਚਾ ਹੈ, ਕਿਰਾਇਆ ਲੱਗਾ ਹੋਇਆ, ਉਹਦੇ ਕਰਕੇ ਹੁਣ ਇਹ ਖੁੱਲੇ ਥਾਂ 'ਚ ਮਸਤੀ ਕਰਦੀਆਂ। ਇੱਕ ਇਹ ਵੈੜ, ਇਹ ਵੀ ਬਾਈ ਪਹਿਲਣ ਹੀ ਹੈ?
ਹਾਂਜੀ, ਇਹ ਪਹਿਲਣ।
ਠੀਕ ਹੈ, ਇਹ ਵੀ ਪਹਿਲਣ ਆ ਦੋਸਤੋ। ਇਹ ਵੀ 6 ਮਹੀਨਿਆਂ ਦੀ ਗੱਭਣ ਹੈ। ਇਹ ਤਿੰਨ ਗਾਵਾਂ ਦੀ AI ਇੱਕੋ ਦਿਨ ਸੀ, ਦੋ ਗਾਵਾਂ ਦੀ AI ਲਗਭਗ ਇੱਕੋ ਦਿਨ 40 45 ਦਿਨਾਂ ਦੇ ਫਰਕ ਨਾਲ ਅੱਜ ਤੋਂ 40 45 ਦਿਨਾਂ ਤੱਕ ਇਹਨਾਂ ਨੇ ਸੂ ਪੈਣਾ ਤੇ ਇੱਕ ਗਾਂ ਤਾਜੀ ਸੂਈ ਵੀ ਹੈ। ਟੋਟਲ 6 ਨਗ। ਤੁਸੀਂ ਵਿਜ਼ਿਟ ਕਰ ਸਕਦੇ ਹੋ, ਖੈੜਾ ਦੋਨਾ ਪਿੰਡ ਹੈ, ਕਪੂਰਥਲਾ ਜ਼ਿਲ੍ਹੇ ਦਾ ਇਹ ਪਿੰਡ, ਤੇ ਇੱਥੇ ਇੱਕ ਸਮਾਲ ਫਾਰਮ ਪਰ ਬੜੀ ਤਕਨੀਕ ਤੇ ਸੋਚ ਸਮਝ ਕੇ ਚਲਾਇਆ ਜਾ ਰਿਹਾ ਵੀ ਜਿੰਨੇ ਨਗ ਸੰਭਾਲ ਸਕਦੇ ਓਨੇ ਸੰਭਾਲਣੇ ਆ, ਜਿਹੜੇ ਐਕਸਟਰਾ ਤਿਆਰ ਹੋ ਜਾਂਦੇ ਆ ਉਹ ਫਿਰ ਆਏ ਸਾਲ ਬਾਈ ਜੀ ਹੋਰੀ ਸੇਲ ਕਰਦੇ ਰਹਿੰਦੇ ਆ। ਇੱਕ ਹੋਰ ਚੀਜ਼ ਮੈਨੂੰ ਗੱਲਾਂ ਬਾਤਾਂ ਚੋਂ ਪਤਾ ਲੱਗਾ ਵੀ ਕੁਛ ਕੁ ਨਗ ਇਹਨਾਂ ਕੋਲੋਂ ਵਿਕ ਕੇ ਜਿਵੇਂ ਅੱਗੇ ਜਾਂਦੇ ਆ ਤਾਂ ਉਹ ਬੜੀ ਸੋਹਣੀ ਕੀਮਤ ਤੇ ਅੱਗੇ ਵੀ ਵਿਕੇ ਤੇ ਉਹਨਾਂ ਦੇ ਰਿਜ਼ਲਟ ਵੀ ਬੜੇ ਚੰਗੇ ਆਏ। ਹਾਲਾਂਕਿ ਆਪਾਂ ਉਹ ਕੋਈ ਵੇਰਵਾ ਨਹੀਂ ਪਾ ਰਹੇ, ਤੁਸੀਂ ਇਹਨਾਂ ਦੇ ਵਿੱਚੋਂ ਵਹਿੜ ਖਰੀਦ ਸਕਦੇ ਹੋ ਜਿਹੜੀ ਤੁਹਾਨੂੰ ਜੱਚਦੀ ਹੈ। ਨੰਬਰ ਬਾਈ ਜੀ ਹੋਰਾਂ ਦਾ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਉਸ ਨੰਬਰ ਤੇ ਤੁਸੀਂ ਕਰੋਗੇ। ਧੰਨਵਾਦ।